ਨਗਰ ਪੰਚਾਇਤ ਖਨੌਰੀ ਦੇ ਐਸਸੀ ਮਹਿਲਾ ਪ੍ਰਧਾਨ ਨੂੰ ਸਰਕਾਰੀ ਤੌਰ ਤੇ ਕੰਮਕਾਜ ਕਰਨ ਦਾ ਸਥਾਨਕ ਸਰਕਾਰਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਨਾ ਕਰਨ ਦਾ ਮਾਮਲਾ ਭਖ ਗਿਆ ਹੈ। ਹੈਰਾਨੀ ਦੀ ਗੱਲ ਹੈ ਕਿ ਦਫ਼ਤਰ ਵਿੱਚ ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ ਅਤੇ ਪ੍ਰਧਾਨ ਦੀਆਂ ਤਿੰਨ ਕੁਰਸੀਆਂ ਸਮਾਨ ਅੰਤਰ ਲਾਈਆਂ ਗਈਆਂ ਹਨ। ਇਸ ਸੰਬੰਧੀ ਖਨੌਰੀ ਦੇ ਕੌਂਸਲਰ ਮਹਾਂਵੀਰ ਸਿੰਘ ਠੇਕੇਦਾਰ ਨੇ ਸਥਾਨਕ ਸਰਕਾਰਾਂ ਵੱਲੋਂ ਨਗਰ ਪੰਚਾਇਤ ਖਨੌਰੀ ਦੇ ਪ੍ਰਧਾਨ ਐਸਸੀ ਰੀਤੂ ਰਾਣੀ ਨੂੰ 2 ਮਹੀਨਿਆਂ ਬਾਅਦ ਵੀ ਕੰਮਕਾਜ ਕਰਨ ਦੇ ਅਧਿਕਾਰ ਨਾ ਦਿੱਤੇ ਜਾਣ ਦੇ ਮਾਮਲੇ ਤੇ ਸਵਾਲ ਚੁੱਕਦਿਆਂ ਚੇਤਾਵਨੀ ਦਿੱਤੀ ਹੈ, ਜੇ ਨੋਟੀਫਿਕੇਸ਼ਨ ਜਾਰੀ ਨਾ ਹੋਇਆ ਤਾਂ ਉਹ ਅਦਾਲਤ ਦਾ ਸਹਾਰਾ ਲੈਣ ਲਈ ਮਜਬੂਰ ਹੋਣਗੇ। ਇੱਥੇ ਉਹਨਾਂ ਇਹ ਵੀ ਸਪਸ਼ਟ ਕੀਤਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਐਸਸੀ ਭਾਈਚਾਰੇ ਵਿੱਚ ਭਾਰੀ ਰੋਸ ਹੈ। ਆਓ ਜਾਣਦੇ ਹਾਂ ਕੀ ਹੈ ਮਾਮਲਾ। ਮਹਾਂਵੀਰ ਸਿੰਘ ਜੀ, ਐਸਸੀ ਭਾਈਚਾਰੇ ਦੀ ਰੀਤੂ ਰਾਣੀ ਨੂੰ ਨਗਰ ਪੰਚਾਇਤ ਖਨੌਰੀ ਦੇ ਪ੍ਰਧਾਨ ਬਣਿਆ 2 ਮਹੀਨੇ ਹੋ ਚੁੱਕੇ ਹਨ, ਪਰ ਅਜੇ ਤੱਕ ਗਜ਼ਟ ਜਾਰੀ ਨਹੀਂ ਹੋਇਆ। ਆਪ ਇਸ ਨੂੰ ਐਸਸੀ ਭਾਈਚਾਰੇ ਨਾਲ ਧੱਕਾ ਨਹੀਂ ਸਮਝਦੇ, ਜਦੋਂ ਕਿ ਆਪ ਵੀ ਨਗਰ ਪੰਚਾਇਤ ਖਨੌਰੀ ਦੀ ਨੁਮਾਇੰਦਗੀ ਕਰ ਰਹੇ ਹੋ?
ਨਗਰ ਪੰਚਾਇਤ ਖਨੌਰੀ ਦੀ ਜਿਹੜੀ ਇਲੈਕਸ਼ਨ ਹੈ, ਉਹ 21/12/2024 ਨੂੰ ਹੋਈ ਤੀ ਤੇ 7/1/2025 ਨੂੰ ਇਹਦਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਐਸਸੀ ਕਮਿਊਨਿਟੀ ਵਾਸਤੇ, ਵੀ ਵੂਮਨ ਵੀ ਬਣ ਸਕਦੀ ਹੈ ਤੇ ਜੈਂਟਸ ਵੀ ਬਣ ਸਕਦਾ। ਇਸ ਕਰਕੇ ਉਹ ਤੋਂ ਬਾਅਦ ਸਾਡੀ ਮਾਨਯੋਗ ਬੀਬੀ ਹੈ ਸੀਨੂ ਕਾਂਸਲ ਜੀ, ਉਹਨੇ ਰਿਟ ਪਾ ਦਿੱਤੀ ਉਹਦੇ ਖਿਲਾਫ ਵੀ ਐਸਸੀ ਨਹੀਂ ਹੋਣੀ ਚਾਹੀਦੀ, ਜਨਰਲ ਹੋਣੀ ਚਾਹੀਦੀ ਹੈ। ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਐਸਸੀ ਕਮਿਊਨਿਟੀ ਵਾਸਤੇ ਰਿਜ਼ਰਵ ਹੈ ਤੇ ਕੋਰਟ ਨੇ ਕੋਈ ਸਟੇ ਨਹੀਂ ਦਿੱਤੀ, ਕੋਈ ਰਿਲੀਫ ਨਹੀਂ ਦਿੱਤਾ ਉੱਥੋਂ। ਉਹ ਤੋਂ ਬਾਅਦ ਉਹਨਾਂ ਨੇ ਫਿਰ 15/9/2025 ਨੂੰ ਆਪਣਾ ਏਜੰਡਾ ਜਾਰੀ ਕਰਵਾ ਲਿਆ ਤੇ ਇਲੈਕਸ਼ਨ ਵਾਸਤੇ 18/9 ਨੂੰ ਸਾਡੀ ਇਲੈਕਸ਼ਨ ਹੋ ਗਈ। ਤਿੰਨ ਬੀਬੀਆਂ ਸਾਡੀਆਂ ਪ੍ਰਧਾਨ ਬਣਾਈਆਂ। ਰੀਤੂ ਰਾਣੀ ਜਿਹੜੀ ਆ ਐਸਸੀ ਪ੍ਰਧਾਨ ਬਣੀ ਤੇ ਸੀਨੂ ਕਾਂਸਲ ਜੀ ਹੈ ਉਹ ਵਾਈਸ ਪ੍ਰਧਾਨ ਬਣਾਏ ਤੇ ਕੁਲਦੀਪ ਕੌਰ ਜੀ ਜੂਨੀਅਰ ਵਾਈਸ ਪ੍ਰਧਾਨ ਬਣਾਏ। ਉਹ ਤੋਂ ਬਾਅਦ ਅੱਜ 2 ਮਹੀਨਿਆਂ ਦੇ ਕਰੀਬ ਸਮਾਂ ਹੋ ਚੁੱਕਿਆ। ਇੱਕ ਮਹੀਨਾ ਪਹਿਲਾਂ ਮੈਂ 11 ਤਰੀਕ ਨੂੰ ਐਪਲੀਕੇਸ਼ਨ ਵੀ ਦਿੱਤੀ ਸੰਬੰਧਿਤ ਡਿਪਾਰਟਮੈਂਟ ਨੂੰ ਵੀ ਸਾਡੀ ਜਿਹੜੀ ਹੈ ਇਲੈਕਸ਼ਨ ਹੈ ਉਹ ਹੋ ਚੁੱਕੀ ਹੈ ਐਸਸੀ ਕਮਿਊਨਿਟੀ ਵਾਸਤੇ, ਵੀ ਇਹਨੂੰ ਪਾਵਰਾਂ ਦਿੱਤੀਆਂ ਜਾਣ, ਤੇ ਹੁਣ ਤੱਕ ਪਾਵਰਾਂ ਨਹੀਂ ਦਿੱਤੀਆਂ। ਮੈਂ ਮੰਤਰੀ ਸਾਹਿਬ ਨੂੰ ਵੀ, ਸੰਬੰਧਿਤ ਡਿਪਾਰਟਮੈਂਟ ਨੂੰ ਵੀ ਅਪੀਲ ਕਰਦਾ ਵੀ ਆਪ ਜੀ ਨੇ ਬੜੀ ਮਤਲਬ ਵਧੀਆ ਕੰਮ ਕਰਿਆ ਵੀ ਇਲੈਕਸ਼ਨ ਜਿਹੜੀ ਹੈ ਬਿਲਕੁਲ ਸਾਫ਼ ਸੁਥਰੀ ਇਲੈਕਸ਼ਨ ਕਰਾਈ ਹੈ ਤੇ ਐਸਸੀ ਕਮਿਊਨਿਟੀ ਨੂੰ ਜਿਹੜੀ ਨੁਮਾਇੰਦਗੀ ਦਿੱਤੀ ਹੈ। ਤੇ ਮੈਂ ਅਪੀਲ ਕਰਦਾ ਮੰਤਰੀ ਸਾਹਿਬ ਨੂੰ, ਸੰਬੰਧਿਤ ਮਹਿਕਮੇ ਦੇ ਮੰਤਰੀ ਨੂੰ ਤੇ ਆਪਣਾ ਸੰਬੰਧਿਤ ਡਿਪਾਰਟਮੈਂਟ ਨੂੰ ਵੀ ਇਹਦਾ ਜਿਹੜਾ ਗਜ਼ਟ ਹੈ ਉਹ ਜਲਦੀ ਜਲਦੀ ਜਾਰੀ ਕਰਿਆ ਜਾਵੇ ਤਾਂ ਕਿ ਜਿਹੜੇ ਭੁਲੇਖੇ ਹੈ ਐਸਸੀ ਸਮਾਜ ਦੇ ਵਿੱਚ ਉਹ ਦੂਰ ਹੋ ਸਕਣ।
2 ਮਹੀਨਿਆਂ ਤੋਂ ਬਾਅਦ ਵੀ ਬੀਤਣ ਦੇ ਬਾਵਜੂਦ ਜਿਹੜੀ ਪ੍ਰਧਾਨ ਨੂੰ ਪਾਵਰਾਂ ਨਾ ਮਿਲਣਾ, ਗਜਟ ਦਾ ਨਾ ਐਲਾਨ ਕਰਨਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਸਰਕਾਰ ਦੇ ਇਸ ਬਿਆਨ ਨੂੰ?
ਨਹੀਂ, ਡਿਪਾਰਟਮੈਂਟ ਨੂੰ ਗੁੰਮਰਾਹ ਕਰਿਆ ਜਾ ਰਿਹਾ। ਸਾਡੇ ਲੋਕਲ ਜਿਹੜੀ ਲੀਡਰਸ਼ਿਪ ਹੈ, ਉਹ ਤਰ੍ਹਾਂ ਤਰ੍ਹਾਂ ਦੇ ਮਤਲਬ ਹੱਥਕੰਡੇ ਅਪਣਾ ਕੇ ਕਿਸੇ ਨਾ ਕਿਸੇ ਬਹਾਨੇ ਉਹਨੂੰ ਕਰੀ ਜਾ ਰਹੇ ਆ। ਮੈਨੂੰ ਲੱਗਦਾ ਵੀ ਮੰਤਰੀ ਸਾਹਿਬ ਦਾ ਇਹ 'ਚ ਕੋਈ ਹੱਥ ਹੈ। ਇਹ ਸੰਬੰਧਿਤ ਜਿਹੜੇ ਉਰੇ ਸਾਡੇ ਲੋਕਲ ਗਰਾਊਂਡ ਤੇ ਲੀਡਰ ਹੈ, ਜਿਹੜੇ ਆਪ ਦੇ ਬਣੇ ਹੋਏ ਜਾਂ ਕੋਈ ਹੋਰ ਹੈ, ਤੇ ਉਹ ਥੋੜ੍ਹਾ ਜਿਹਾ ਗੁੰਮਰਾਹ ਕਰ ਰਹੇ ਆ। ਮੈਂ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਵੀ ਇਹ ਗੰਭੀਰ ਮਸਲਾ ਜਿਹੜਾ, ਇਹਨੂੰ ਮਤਲਬ ਤੁਸੀਂ ਜਲਦੀ ਜਲਦੀ
ਨਹੀਂ, ਫਿਰ ਇਹ ਐਸਸੀ ਸਮਾਜ ਨਾਲ ਆਪਾਂ ਇਹਨੂੰ ਇੱਕ ਧੱਕਾ ਨਹੀਂ ਜਾਪਦੇ ਵੀ ਜਦੋਂ 2 ਮਹੀਨਿਆਂ ਦੇ ਬਾਅਦ ਵੀ ਪ੍ਰਧਾਨ ਸਰਕਾਰ ਨੇ ਨੋਮੀਨੇਟ ਕਰਤਾ, ਪਾਵਰਾਂ ਨਾ ਦੇਣਾ, ਇਹਨੂੰ ਕਿਵੇਂ ਦੇਖਦੇ ਆਪਾਂ?
ਨਹੀਂ, ਇਹ ਪਤਾ ਲੱਗਿਆ, ਮੈਂ ਵੀ ਮੰਤਰੀ ਸਾਹਿਬ ਨੂੰ ਮਿਲੂੰਗਾ ਮੈਂ ਇਸ ਮਸਲੇ ਤੇ ਵੀ ਦੇਖੋ, ਜਦੋਂ ਸਾਡਾ ਐਸਸੀ ਸਮਾਜ ਦਾ ਪ੍ਰਧਾਨ ਬਣਾਤਾ ਤੇ ਉਹਨੂੰ ਪਾਵਰਾਂ ਦੇਣਾ ਜ਼ਰੂਰੀ ਹੈ, ਤੇ ਤਾਂ ਕਿ ਲੋਕਾਂ 'ਚ ਇਹ ਮੈਸੇਜ ਜਾਵੇ ਵੀ ਐਸਸੀ ਸਮਾਜ ਦੀ ਜਿਹੜੀ ਹੈ ਸਰਕਾਰ ਉਹ ਪੱਖ ਕਰਦੀ ਹੈ। ਫਿਲਹਾਲ ਅਜੇ ਨਹੀਂ ਲੱਗ ਰਿਹਾ ਵੀ ਜਿਹੜੇ ਮਤਲਬ ਹੋ ਰਹੇ ਆ ਵੀ ਐਸਸੀ ਸਮਾਜ ਨਾਲ ਸਰਾਸਰ ਧੱਕਾ ਹੋ ਰਿਹਾ। ਮੈਂ ਅਪੀਲ ਕਰਦਾ ਸਰਕਾਰ ਨੂੰ ਵੀ, ਸੰਬੰਧਿਤ ਡਿਪਾਰਟਮੈਂਟ ਨੂੰ ਵੀ, ਵੀ ਜਲਦੀ ਜਲਦੀ ਇਹਦਾ ਜਿਹੜਾ ਗਜ਼ਟ ਹੈ ਉਹ ਜਾਰੀ ਕਰਵਾਇਆ ਜਾਵੇ।
ਸੁਰਿੰਦਰ ਜੀ, 2 ਮਹੀਨੇ ਪਹਿਲਾਂ ਐਸਸੀ ਰੀਤੂ ਰਾਣੀ ਨੂੰ ਨਗਰ ਪੰਚਾਇਤ ਖਨੌਰੀ ਦਾ ਪ੍ਰਧਾਨ ਚੁਣਿਆ ਗਿਆ ਸੀ। ਉਹਨਾਂ ਨੂੰ ਅਜੇ ਤੱਕ ਕੰਮਕਾਜ ਦੇ ਅਧਿਕਾਰ ਨਹੀਂ ਮਿਲੇ। ਆਪ ਕੀ ਕਹੋਗੇ ਇਸ ਬਾਰੇ 'ਚ?
ਸਾਲ ਖਨੌਰੀ ਦੇ ਵਿੱਚ ਪੰਚਾਇਤ ਰਹੀ ਅਤੇ 35 ਸਾਲ ਤੋਂ ਉੱਪਰ ਜਿਹੜਾ ਨਗਰ ਪੰਚਾਇਤ ਬਣੀ ਨੂੰ ਹੋ ਗਏ ਵੀ ਉਹਦੇ ਵਿੱਚ ਮੰਨ ਲਓ ਕਰੀਬ 60 ਸਾਲ, 65 ਸਾਲ ਤੋਂ ਦੇ ਵਿੱਚ ਜਿਹੜੀ ਸਾਡੀ ਐਸਸੀ ਕਮਿਊਨਿਟੀ ਦੀ ਇੱਕ ਸਰਕਾਰ ਵੱਲੋਂ ਜੋ ਐਸਸੀ ਪ੍ਰਧਾਨਗੀ ਦੀ ਨਗਰ ਪੰਚਾਇਤ ਦੀ ਪ੍ਰਧਾਨਗੀ ਆਈ ਸੀ, ਸਰਕਾਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਮੰਨ ਲਓ ਇੱਥੇ ਐਸਸੀ ਕਮਿਊਨਿਟੀ ਦੀ ਪ੍ਰਧਾਨ ਦੀ ਚੋਣ ਕੀਤੀ ਹੈ। ਹਾਈ ਕੋਰਟ ਦੇ ਵਿੱਚ ਇਹਨਾਂ ਨੇ ਪਾਇਆ ਸੀ ਐਸਸੀ ਕਮਿਊਨਿਟੀ ਦੀ ਜਿਹੜੀ ਪ੍ਰਧਾਨਗੀ ਉਹਨੂੰ ਤੋੜਨ ਵਾਸਤੇ, ਪਰ ਫਿਰ ਵੀ ਸਰਕਾਰ ਨੇ ਐਸਸੀ ਕਮਿਊਨਿਟੀ ਦਾ ਪ੍ਰਧਾਨ ਹੈ ਜਿਹੜਾ ਇੱਥੇ ਚੁਣਿਆ ਹੈ। ਪਰ ਉਸ ਤੋਂ ਜ਼ਿਆਦਾ ਦੁੱਖ ਦੀ ਗੱਲ ਇਹ ਆ ਕਿ 2 ਮਹੀਨੇ ਤੋਂ ਉੱਪਰ ਹੋ ਗਏ, ਐਸਸੀ ਕਮਿਊਨਿਟੀ ਦੀ ਜੋ ਪ੍ਰਧਾਨ ਹੈ ਰੀਤੂ ਰਾਣੀ ਚੁਣੇ ਗਏ ਨੇ, ਉਹਨਾਂ ਨੂੰ ਹੁਣ ਤੱਕ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ ਹੈ ਉਹ ਜਾਰੀ ਨਹੀਂ ਕੀਤਾ ਗਿਆ। ਜਦੋਂ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਉਦੋਂ ਤੱਕ ਪ੍ਰਧਾਨ ਜਿਹੜਾ ਬਣਾਉਣ ਦਾ ਕੋਈ ਫਾਇਦਾ ਨਹੀਂ। ਉਹ ਇੱਕ ਡੰਮੀ ਪ੍ਰਧਾਨਗੀ ਗਿਣੀ ਜਾ ਸਕਦੀ ਹੈ, ਕਿਉਂਕਿ ਜਦੋਂ ਤੱਕ ਉਸ ਦੇ ਕੋਲ ਪਾਵਰਾਂ ਨਹੀਂ ਆਉਂਦੀਆਂ ਤਾਂ ਉਹ ਪ੍ਰਧਾਨ ਬਣਾਉਣ ਦਾ ਫਾਇਦਾ ਵੀ ਕੁਝ ਨਹੀਂ। ਸੋ ਮੈਂ ਹੁਣ ਇਹੀ ਸਰਕਾਰ ਨੂੰ ਬੇਨਤੀ ਕਰਦਾ, ਪ੍ਰਧਾਨਗੀ ਦੀ ਚੋਣ ਹੋਈ ਹੈ ਤਾਂ ਉਸ ਪ੍ਰਧਾਨ ਨੂੰ ਜਿਹੜਾ ਕਿ ਨੋਟੀਫਿਕੇਸ਼ਨ ਜਾਰੀ ਕਰਕੇ ਉਸ ਨੂੰ ਪਾਵਰਾਂ ਦਿੱਤੀਆਂ ਜਾਣ, ਤਾਂ ਜੋ ਸ਼ਹਿਰ ਦਾ ਜਿਹੜਾ ਵਿਕਾਸ ਦੇ ਕੰਮ ਨੇ ਉਹ ਹੋ ਸਕਣ ਅਤੇ ਸ਼ਹਿਰ ਦੇ ਜਿਹੜੇ ਰੁਕੇ ਹੋਏ ਕੰਮ ਨੇ ਉਹ ਨੇਪਰੇ ਚੜ੍ਹ ਸਕਣ।
ਸਰ, ਐਸਸੀ ਵਰਗ ਨਾਲ ਸੰਬੰਧਿਤ ਰੀਤੂ ਰਾਣੀ ਨੂੰ ਨਗਰ ਪੰਚਾਇਤ ਖਨੌਰੀ ਦੇ ਪ੍ਰਧਾਨ ਬਣਿਆਂ ਨੂੰ 2 ਮਹੀਨੇ ਹੋ ਚੁੱਕੇ ਹਨ, ਪਰ ਉਹਨਾਂ ਨੂੰ ਕੰਮ ਕਰਨ ਦੇ ਅਧਿਕਾਰ ਨਹੀਂ ਮਿਲੇ। ਆਪ ਕੀ ਕਹਿਣਾ ਚਾਹੋਗੇ?
ਜਿਹੜੀ ਜਾਣਕਾਰੀ ਤੁਸੀਂ ਮੈਨੂੰ ਦਿੱਤੀ ਹੈ, ਮੈਂ ਇੱਕ ਵਾਰੀ ਇਹਨੂੰ ਵੈਰੀਫਾਈ ਮੈਂ ਜ਼ਰੂਰ ਕਰਵਾ ਲੈਣਾ ਤੇ ਜੋ ਵੀ ਆਪਣੇ ਵੱਲੋਂ ਲੋੜੀਂਦਾ ਕਾਰਵਾਈ ਬਣਦੀ ਹੋਏਗੀ, ਆਪਾਂ ਜ਼ਰੂਰ ਕਰਾਂਗੇ। ਮੈਂ ਇੱਕ ਵਾਰੀ ਇਹਨੂੰ ਦਿਖਵਾ ਲੈਣਾ ਕਿ ਮੈਟਰ ਹੈ ਕੀ ਹੈ। ਠੀਕ ਹੈ। ਕਿਉਂਕਿ ਮੇਰੇ ਧਿਆਨ ਦੇ ਵਿੱਚ ਆਪ ਜੀ ਦੇ ਵੱਲੋਂ ਹੀ ਜਿਹੜੀ ਹੈ ਉਹ ਧਿਆਨ ਦੇ ਵਿੱਚ ਲਿਆਈ ਗਈ ਹੈ। ਮੈਂ ਇੱਕ ਵਾਰੀ ਚੈੱਕ ਕਰਵਾ ਲੈਣਾ। ਠੀਕ ਹੈ। ਠੀਕ, thank you.